ਸੰਮਰ ਕਮਾਂ ਤੇ ਮੈਂ ਟੱਕ ਡਰਾਈਵਰ ਆ 4-5 ਸਾਲ ਤੋਂ ਪਹਿਲਾਂ ਪ੍ਰੋਬਲਮ ਆਉਣ ਲੱਗੀ ਸੀ ਮੈਨੂੰ ਜੋ ਵੀ ਖਾਣਾ ਆ ਲੈਟਿੰਗ ਤਰੀ ਆਉਂਦੀ ਸੀ ਤੁਹਾਡੇ ਵੀ ਪੇਟ ਦੇ ਵਿੱਚ ਦਰਦ ਹੈ ਖਾਦਾ ਪੀਤਾ ਕੁਝ ਵੀ ਹਾਜ਼ਮ ਨਹੀਂ ਹੋ ਰਿਹਾ ਤਜ਼ਾਬ ਬਣ ਰਿਹਾ ਹੈ ਗੈਸ ਬਣ ਰਹੀ ਹੈ ਐਸਿਡਿਟੀ ਹੈ ਸਿਰ ਦਰਦ ਤੁਹਾਡਾ ਵੀ ਪਿੱਛਾ ਨਹੀਂ ਛੱਡ ਰਿਹਾ ਤਾਂ ਕਹਿੰਦੇ ਆ ਜੀ ਪੰਜਾਬ ਦੇ ਵਿੱਚ ਇਸ ਅੰਦਰ ਬੈਠੇ ਨੇ ਉਹ ਐਕਸਪਰਟ ਜਿਹੜੇ ਸਾਰੀਆਂ ਬਿਮਾਰੀਆਂ ਦਾ ਹੱਲ ਆਪਣੇ ਹੱਥੀ ਤਿਆਰ ਕੀਤੀਆਂ ਦਵਾਈਆਂ ਦੇ ਨਾਲ ਕਰਦੇ ਆਸਟ੍ਰੇਲੀਆ ਮੈਲਬਨ ਚ ਰਹਿੰਦਾ ਰਹਿੰਦਾ ਸੱਦੇ ਪਾਸੇ ਤਰਤਪੀਂ ਰਿੰਦੀ ਸੀ ਬਹੁਤ ਜ਼ਿਆਦਾ 30% ਰੰਗ ਇਸਕੇ ਪੇਟ ਮੇਰਾ ਇੰਨਾ ਖੁਦਿਆ ਰਹਿੰਦਾ ਸੀ ਕਿ ਤਾ ਨਾ ਪਾਣੀ ਵਾਲਾ ਕੁ ਭਾਰ ਨਹੀਂ ਹੁੰਦਾ ਤਾਂ ਤੇ ਮੈਂ ਟਾੜੀ ਦਵਾਈ ਖਾਦੀ ਆ ਆ ਆ ਪਹਿਲਾਂ ਚਾਰ ਚੀਜ਼ੀਆਂ ਖਾਦੀਆਂ ਨੇ ਮੈਂ ਕਿਤੇ ਵੀ ਕੋਈ ਵੀ ਕੰਟਰੀ ਹੋਵੇ ਸਾਰੀ ਕੰਟਰੀਜ਼ ਜਸਿਸ਼ਿਪ ਕਰਦੇ ਆ 18 ਪ੍ਰੋਜੈਕਟ ਤੁਹਾਡਾ ਮਿਲਾਇਆ ਸੀ ਮੈਂ ਅੱਛਾ ਜੀ ਠੀਕ ਹੈ ਆ ਵੀ ਇਹ ਲੋ ਸਾਰੇ ਸਾਹਮਣੇ ਹਨਾ ਲੀਵਰ ਦੇ ਵਿੱਚ ਫੈਕਟ ਪੈ ਗਿਆ ਸੀ ਹਾਂ ਮੈਂ ਹੁਣ ਇਹ ਬਿਲਕੁਲ ਪ੍ਰੋਡਕਟ ਹੈਗੇ ਹਰਬਲ ਆਯੁਰਵੈਦਿਕ ਫੂਡ ਸਪਲੀਮੈਂਟਸ ਹੈਗੇ ਹੈ ਜਿਵੇਂ ਤੁਸੀਂ ਸਾਰਿਆਂ ਤੋਂ ਸੁਣਿਆ ਹੈ ਪੇਸ਼ੈਂਟਸ ਤੋਂ ਉਹ ਕੋਈ ਮੈਂ ਆਬੇ ਹਯਾਤ ਨਹੀਂ ਬਣਾਤਾ ਉਹ ਬੇਸਿਕਲੀ ਕਿਤੇ ਨਾ ਕਿਤੇ ਡਾਈਜੈਸ਼ਨ ਦੇ ਜਿੰਨੇ ਵੀ ਇਸ਼ੂਜ਼ ਹੈ ਉਹ ਕਿਤੇ ਨਾ ਕਿਤੇ ਚਾਹੇ ਤੁਸੀਂ ਗੈਸ ਹੈ ਐਸਿਡਿਟੀ ਹੈ ਬਲੂਟਿੰਗ ਹੈ ਕੌਨਸਟਿਪੇਸ਼ਨ ਹੈ ਇਹ ਆ ਤੁਹਾਨੂੰ ਕੋਈ ਆਈਬੀਐਸ ਦਾ ਪ੍ਰੋਬਲਮ ਹੈਗੀ ਹੈ ਉਹ ਸਾਰੇ ਹੀ ਸਾਰੇ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਲਿਵਰ ਨਾਲ ਲਿੰਕ ਹੈ ਕੋਈ ਕਹਿੰਦਾ ਸਾਡੇ ਤਜ਼ਾਬ ਬਣ ਰਿਹਾ ਜਦੋਂ ਮੈਂ ਗੱਲ ਕੀਤੀ ਕੋਈ ਕਹਿੰਦਾ ਸਾਡਾ ਪੇਟ ਦਰਦ ਠੀਕ ਨਹੀਂ ਹੋਇਆ ਈਵਨ ਇੱਕ ਵਿਅਕਤੀ ਕਹਿੰਦਾ ਕਿ ਸ਼ਰਾਬ ਨਹੀਂ ਛੁੱਟ ਰਹੀ ਸੀ ਡਾਕਟਰਾਂ ਨੇ ਜਵਾਬ ਦੇ ਦਿੱਤਾ ਪਰ ਜਦੋਂ ਦੀ ਤੁਹਾਡੀ ਮੈਡੀਸਿਨ ਯੂਜ਼ ਕੀਤੀ ਆ ਉਸ ਤੋਂ ਬਾਅਦ ਉਹ ਸ਼ਰਾਬ ਤੱਕ ਛੁੱਟ ਗਈ 10 ਟੂ ਈਅਰਸ ਤੋਂ ਉਹਨਾਂ ਨੇ ਮੇਰਾ ਖਿਆਲ ਤੁਸੀਂ 35-40 ਲੱਖ ਰੁਪਏ ਉਹ ਪਟ ਚੁੱਕੇ ਸੀਗੇ ਦਵਾਈ ਤੇ ਇਲਾਜ ਤੇ ਟੈਸਟਾਂ ਤੇ ਤੁਹਾਡੇ ਤੱਕ ਕਿੱਦਾਂ ਪਹੁੰਚੇ ਉਹ ਮੈਨੂੰ ਮੇਰਾ ਜਿਵੇਂ ਤੁਸੀਂ ਆਪਾਂ ਹੁਣ ਥੋੜਾ ਜਿਹਾ ਪ੍ਰੋਮੋਸ਼ਨ ਕਰਦੇ ਆ ਤੇ ਮੈਨੂੰ ਉਹਨਾਂ ਨੇ ਮੇਰਾ ਵੀਡੀਓ ਦੇਖਿਆ ਤੇ ਵੀਡੀਓ ਦੇਖ ਕੇ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਤੇ ਉਹਨਾਂ ਨੇ ਮੇਰੇ ਤੇ ਥੋੜਾ ਜਿਹਾ ਵਿਸ਼ਵਾਸ ਕਰ ਲਿਆ ਲੇਕਿਨ ਪੂਰੇ 100% ਨਹੀਂ ਸੀਗੇ ਉਹ ਵੀ ਚਲ ਕੋਈ ਨਾ ਹੁਣ ਮਰਤਾ ਕਿਆ ਨਾ ਕਰਤਾ ਇੰਨਾ ਕੁਛ ਤਾਂ ਕਰ ਲਿਆ ਚਲ ਆ ਵੀ ਕਰ ਲੰਨਾ ਮੈਂ ਸਪੈਸ਼ਲ ਟੀਮ ਐ ਤੁਸੀਂ ਬਿਨਾ ਪ੍ਰੀਕਾਸ਼ਨ ਦੇ ਅੰਦਰ ਨਹੀਂ ਆਣਾ ਸੋ ਇੱਥੇ ਹੀ ਤੁਸੀਂ ਸਾਰੀਆਂ ਮੈਡੀਸਿਨਸ ਤਿਆਰ ਕਰਦੇ ਹੋ ਕੈਪਸੂਲ ਫਿਲਿੰਗ ਮਸ਼ੀਨ ਦਾ ਸੈਕਸ਼ਨ ਹੈਗਾ ਠੀਕ ਹੈ ਤੇ ਇਸੇ ਆਟੋਮੈਟਿਕਲੀ ਕੈਪਸੂਲ ਸਾਰੇ ਫਿਲ ਹੁੰਦੇ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਥੇ ਲੋਡਰ ਹੈਗਾ ਪਹਿਲਾਂ ਕੈਪਸੂਲ ਲੋਡ ਹੁੰਦੇ ਐ ਐਮਪਟੀ ਸ਼ੈਲ ਲੋਡ ਹੁੰਦਾ ਫਿਰ ਇਹਨੂੰ ਲੋਡ ਕਰਕੇ ਉਹ ਟ੍ਰੇ ਆ ਜਾਂਦਾ ਫਿਰ ਉੱਥੋਂ ਦੀ ਪਾਊਡਰ ਇਨਕੈਪਸੂਲੇਟ ਹੁੰਦਾ ਉਹਦੇ ਵਿੱਚ ਤੇ ਫਿਰ ਉਹਦੇ ਵਿੱਚ ਐਂਡ ਵਿੱਚ ਬਾਰੋਂ ਕੈਪਸੂਲ ਜਿਹੜੇ ਹੈ ਫਾਈਨਲ ਪ੍ਰੋਡਕਟ ਨਿਕਲਦਾ ਆਇਆਗਾ ਫਿਰ ਬਾਅਦ ਚ ਪੈਕਿੰਗ ਹੁੰਦੀ ਹੈ ਸਾਰਾ ਪ੍ਰੋਸੈਸ ਹੈਗਾ ਅਸੀਂ ਤਾਂ ਪੂਰੀ ਆਪਣੇ ਵੱਲੋਂ ਟਰਾਈ ਕਰੀਦੀ ਹੈਗੀ ਹੈ ਵੀ ਅਸੀਂ ਆਪਣਾ ਵੱਲੋਂ 100% ਅਸੀਂ ਆਪਣਾ ਪੂਰਾ ਦੇਈਏ ਜਿੰਨੇ ਵੀ ਮੇਰੇ ਰਿਸੋਰਸਸ ਹੈਗੇ ਆ ਸਾਰੇ ਵੀ ਅਸੀਂ ਸਾਰਾ ਕੁਝ ਅਸੀਂ ਇਹ ਮਤਲਬ ਕਿ ਕਵਾਲਿਟੀ ਤੇ ਲਗਾਈਏ ਅਸੀਂ ਅਗਰ ਕੋਈ ਦੇਖ ਰਿਹਾ ਤੁਹਾਡੇ ਨਾਲ ਉਹਨਾਂ ਨੂੰ ਕੋਈ ਸਮੱਸਿਆ ਹੈ ਉਹਨਾਂ ਨੇ ਤੁਹਾਡੇ ਨਾਲ ਕੰਸਲਟ ਕਰਨਾ ਵਾ ਮੰਗਵਾਣਾ ਵਾ ਘਰ ਤੱਕ ਜਾਂ ਤੁਹਾਨੂੰ ਪਹੁੰਚਣਾ ਮਿਲਣਾ ਵਾ ਕਿੱਤਾ ਪਹੁੰਚ ਕਰ ਸਕਦੇ ਆ ਜੀ ਬਿਲਕੁਲ ਤੁਸੀਂ ਮੈਨੂੰ ਨੈਟ ਦੇ ਥਰੂ ਮਿਲ ਸਕਦੇ ਹੋ ਮੈਂ 1 ਟੂ 1 ਕੋਸ਼ਿਸ਼ ਕਰੂੰਗਾ ਹਰ ਬੰਦੇ ਨਾਲ ਮੈਂ ਖੁਦ ਗੱਲ ਕਰਾਂ ਸੋ ਥੈਟ ਉਹਨਾਂ ਦੀ ਜੋ ਵੀ ਇਸ਼ੂਸ ਹੈਗੇ ਜੋ ਵੀ ਪ੍ਰੋਬਲਮਸ ਹੈਗੀਆਂ ਮੈਂ ਚੰਗੀ ਤਰ੍ਹਾਂ ਸੁਣਾ ਪੂਰੀਆਂ ਸਰਟੀਫਿਕੇਸ਼ਨਸ ਹੈ ਪੂਰੀ ਐਸਏਸ ਸਾਰੀਆਂ ਸਰਟੀਫਿਕੇਸ਼ਨਸ ਹੈਗੀਆਂ ਜੀਐਮਪੀ ਆਈਓਐਸ आयुष ਦਾ ਰਹਿਗਾ ਹੀ ਫਸੈ ਸੈ ਸੈ ਇਹ ਰਹਿਦਾ ਸਾਰਾ ਕੁਝ ਸਰੇ ਕੋਲ ਸੋ ਬਿਲਕੁਲ ਅਗਰ ਤੁਸੀਂ ਵੀ ਕਿਸੇ ਵੀ ਪ੍ਰੋਬਲਮ ਤੋਂ ਯੂਜ਼ ਰਹੇ ਹੋ ਕੋਈ ਤੁਹਾਨੂੰ ਪੇਟ ਦੇ ਵਿੱਚ ਜਲਨ ਆ ਜਾਂ ਸਿਰ ਦਰਦ ਹੈ ਜਾਂ ਆਰਥਰਾਈਟਸ ਕੋਈ ਵੀ ਪ੍ਰੋਬਲਮ ਹੈ ਐਨੀ ਤੁਹਾਡੀ ਬੋਡੀ ਦੇ ਵਿੱਚ ਜਿੰਨਾ ਤੁਹਾਨੂੰ ਦਿੱਕਤ ਹੈ ਡਾਕਟਰ ਨਹੀਂ ਹੱਲ ਕਰ 파ਰੇ ਜਵਾਬ ਮਿਲ ਰਿਹਾ ਬਹੁਤ ਪੈਸਾ ਹਸਪਤਾਲਾਂ ਦੇ ਵਿੱਚ ਖਰਚ ਹੋ ਗਿਆ ਪਰ ਕੋਈ ਵੀ ਪੱਕਾ ਹੱਲ ਨਹੀਂ ਮਿਲ ਰਿਹਾ ਤਾਂ ਸਟ੍ਰੀਮ ਲਾਈਨ ਫਰਮਾ ਪ੍ਰਾਈਵੇਟ ਲਿਮਟਿਡ ਤੁਹਾਡੀ ਆਪਣੀ ਉਹ ਜਗਾ ਜਿੱਥੇ ਹੱਥੀ ਤਿਆਰ ਕੀਤੀ ਦਵਾਈ ਤੁਹਾਨੂੰ ਮਿਲੇਗੀ ਤੁਸੀਂ ਇਹਨਾਂ ਨਾਲ ਮਿਲੋ ਤੁਸੀਂ ਇੱਥੇ ਆ ਕੇ ਗੱਲਬਾਤ ਕਰੋ ਤੁਸੀਂ ਖੁਦ ਅੱਖਾਂ ਦੇ ਨਾਲ ਚੈੱਕ ਕਰੋ ਕਿੱਦਾਂ ਜਿਹੜੀਆਂ ਖੁਦ ਤਿਆਰ ਕਰਦੇ ਨੇ ਦਵਾਈਆਂ ਤੇ ਕਿੱਦਾਂ ਤੁਹਾਨੂੰ ਹੱਲ ਦੇਣਗੇ